ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਛਾ ਹੀ ਜਸਮੀ ਕਬਿਓ ਬਾਤ ਬੇਨਤੀ ਚੋਪਈ ਅਮਰੇ ਕਰ ਹਾਥ ਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਾ ਚਰਨ ਨਮਨ ਰਏ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਜੁੜ ਸਵੈ ਤੁਮ ਕਾ ਆਪਾਦ ਮੈਂ ਬਚਾਓ ਸੁਖੀ ਬਸੈ ਮੂਰਿ ਪਰਿਵਾਰਾ ਸੇਵਕ ਸਿੰਘ ਸਵਾ ਕਰਤਾਰ ਮੋ ਰਚਨ ਕਰਦ ਕਰੇ ਸਭ ਵਰਨ ਕੋ ਆਜ ਸੰਗ ਰੇ ਹੈ ਪੂਰਨ ਹੈ ਮਾਰੀ ਆਸ ਤੁਰ ਭਜਨ ਕੇ ਰਹਿ ਪਿਆਸ ਤੁਮ ਛਾੜ ਕੋਈ ਵਰਨਾ ਤਿਆ ਜਬਰ ਚੰ ਸੋ ਤੁਮ ਤੇ ਪਾ ਸੇਵਕ ਸਿੱਖ ਮਾਰੇ ਤਾਰੇ ਆ ਤੁੰਤਨ ਸਤਰ ਮਾਰੇ ਮਾਰਿਆ ਆਪ ਹਾਥ ਤੈ ਮੁਜਬਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਉਜ ਸਦਾ ਹਮਾਰੇ ਪਛਾ ਸ੍ਰੀ ਅਸ ਤੁਜ ਜੋ ਕਰਿਓ ਰੱਛਾ ਰਖ ਲਿਓ ਮੋ ਰਖਨ ਹਾਰੇ ਸਾਹਿਬ ਸੰਤ ਸਾਇਬਿਆਰੇ ਦਿਨ ਬੰਦ ਦੁਜਨ ਕਹਿ ਹੰਤਾ ਤੁਮਹ ਪੁਰੇ ਚਦ ਦਸਕੰਤਾ ਕਾਲ ਪਾਏ ਬ੍ਰਹਮ ਬਬਤਰਾ ਕਰ ਪਾਏ ਸਿਵਜ ਉਤਰਾ ਕਾਲ ਪਾਏ ਕਰ ਬਿਸਨੁ ਪ੍ਰਕਾਸੰ ਸਦ ਕਾਖਾ ਕੀਆ ਤਮਾਸਾ ਜਵਨ ਕਾਲ ਜੋ ਕਿਸਵ ਕੀਓ ਭੇਦ ਰਾਜ ਬ੍ਰਹਮ ਜੋਥੇ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹਤੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸ਼ਨ ਪਜਾਇ ਆਦੰਤ ਕਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਤਿਸੇ ਕੋ ਹਮਾਰੇ ਸਰਬ ਪ੍ਰਜਾ ਜਿਨਿ ਆਪ ਸਵਾਰੇ ਸੇਵਕਨ ਕੋ ਸੇਵ ਗੁਣ ਸੁਗਦੇਓ ਸਤਰਣ ਕੋ ਪਲਮੋ ਬਦਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਰੇ 부ਰੇ ਕੀ ਪੀਰ ਪਛਾਨਤ ਚਿੰਤੇ ਤੇ ਕੁੰਚਰ ਅਸਤੁਲਾ ਸਭ ਪ੍ਰੇਪਾ ਧੜ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੇ ਤੁਕ ਪਾਏ ਸਾਧਨ ਕੇ ਸੁਖੇ ਏਕ ਏਕੀ ਪੀਰ ਪਛਾਨਨ ਘਟ ਘਟ ਕੇ ਪਟ ਪਟ ਕੇ ਜਨ ਜਬ ਉਦਕਰਖ ਕਰਾ ਕਰਤਾਰ ਪਰਜਾ ਤਰ ਤਵ ਦੇ ਅਪਾਰ ਜਵਾਕਰ ਕਰ ਤੂੰ ਕਬਹੂ ਤੁਮ ਮੈਂ ਮਿਲਤ ਦੇ ਤਰਸਬ ਹੂੰ ਜੇਤੇ ਬਦਨ ਸਿਰ ਸਵਤਾਰ ਆਪ ਆਪਣੇ ਬੂਝੋ ਚਰ ਤੁਮ ਸਭ ਹੀ ਤੇਰੇ ਤਿਨ ਜਾਲਮ ਜਾਨਤ ਬੇਦ ਭੇਦ ਰਾਲਮ ਨਿਰੰਕਾਰ ਨਿਰਕਾਰ ਨਲੰਬ ਆਦ ਨਿਲਨਦ ਸੰਬ ਤਾਂ ਕਾ ਮੁੜ ਉਚਾਰਤ ਭੇਦਾ ਜਾਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਿਰਪਾ ਨਨ ਮੰਨਤ ਮਾ ਮੁੜ ਕਛ ਪੇਦ ਨ ਜਾਣਤ ਮਹਾਦੇਵ ਕੁਕੈਤ ਸਰੰ ਸ਼ਿਵ ਨਿਰੰਕਾਰ ਕਾ ਚਿੰਤਨੈ ਭੇਵ ਆਪ ਆਪਣੇ ਬੁੱਧ ਹ ਜੀਤੇ ਬਰਨਤ ਪਿਨ ਪਿਨ ਤੋਹ ਤੇ ਤੇ ਦਮਰਾ ਲਖਨ ਜਾਏ ਪ੍ਰਸਾਰ ਕੈਬਿਤ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੁਸਰੂਪ ਰੰਗ ਪਿਓ 라ਵ ਕੈ ਪੂਪਾ ਅੰਡਜ ਜੇ ਰਜ ਸੇਤਜ ਕੀਨੇ ਉਤਪਜ ਖਾਨ ਬਉ ਰਚ ਦਿਨੇ ਕੰਘੂ ਰਾਜ ਹ ਬਿਠਾ ਕੰਸ ਮੜ ਪਿਓ ਸ਼ੰਕਰ ਕੈ ਠਾ ਸਿਗਰੇ ਸ੍ਰਿਸ਼ਟ ਦੇਖਾਇ ਚੰਪਾ ਆਦੁਜਗਾਦ ਸ੍ਰੂਪ ਸਿੰ ਭਾਉ ਅਬਰਛਾ ਮੇਰੀ ਤੁਮ ਕਰ ਸਿਖੁ ਗਾਰ ਐਸਿਜ ਸੰਗਰੁ ਟੁਟ ਜਿਤੇ ਉਠਵ ਟੁਟ ਪਾਤਾ ਸਗਲ ਮਲੇਚ ਕਰੋ ਰਣ ਕਾਤਾ ਜੇ ਅਸਤੁ ਤਾ ਸਰਨੇ ਪਰ ਤਿਨਕੇ ਦੁਟ ਦੁਗਤ ਹ ਮਰੇ ਪੁਰਖ ਜਨੁ ਪਗ ਪਰੇ ਤਿਹਾਰੇ ਤਿਨਕੇ ਤੂ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰਤ ਆਏ ਤਾਕੇ ਕਾਲ ਨਿਕਟਨਾ ਹੈ ਰਛਾ ਹੋਏ ਤਾਹੇ ਸਬ ਕਾਲਾ दुष्ट राष्ट त्रैतद काल कृपा जड तन जाय न हर हो ताके ताप तनख मोहर हो रसिद्ध कर्म स होए दुष्ट शासक न कोई एक बार जंतम संबर काल फासते ताहे बरा जिन ना नाम तयार का दर दुजद तेरा खड़ग के केतम शरण तिारे पो हाद लोरि सर्बोर मोग हो सह दुष्ट दुखते बचाईन खड्ग कीर्तमा शरण तरिन् आपो हाथ दोरि सर्बोर मोङ्ग हो सहायन् दुटा दुख ते बचाई